ਸਤਿ ਸ਼੍ਰੀ ਅਕਾਲ ਜੀ। ਵਧੀਆ ਪਰਿਵਾਰ ਤੋਂ ਕੁੜੀਆਂ ਦੇ ਰਿਸ਼ਤੇ ਦੇਖੋ। ਰਿਸ਼ਤਾ ਹੈ ਜੀ 7199, ਨਾਮ ਕੌਰ, ਕਾਸਟ ਹੈ ਮਹਿਰਾ ਸਿੱਖ, ਉਮਰ 1990, ਹਾਈਟ 5 ਫੁੱਟ 2 ਇੰਚ, ਪੜ੍ਹਾਈ graduation, MA plus master degree, computer course ACCP। ਪਰਿਵਾਰ ਚ ਫਾਦਰ ਐਕਸਪਾਇਰ ਹੈ, ਮਾਤਾ ਹਾਊਸ ਵਾਈਫ ਹੈ, ਇੱਕ ਭਰਾ ਹੈਗਾ। ਰਿਸ਼ਤਾ ਮੁੰਡਾ ਕੈਨੇਡਾ ਜਾਂ ਅਮਰੀਕਾ ਦਾ ਪੀਆਰ ਹੋਵੇ, ਜਾਤੀ ਬੰਧਨ ਕੋਈ ਨਹੀਂ, ਵਿਆਹ ਵਧੀਆ ਕਰਨਾ। ਅਗਲਾ ਰਿਸ਼ਤਾ ਆਇਆ 7190, ਵਿਧਵਾ ਲੜਕੀ ਹੈ ਜੀ, ਵਿਡੋ ਆ। ਕੁੜੀ ਦਾ ਰਿਸ਼ਤਾ ਹੈਗਾ, ਨਾਮ ਕੌਰ ਹੈ, ਕਾਸਟ ਹੈ ਜੱਟ ਸਿੱਖ, ਗੋਤ ਹੈ ਮਾਨ, ਜ਼ਿਲ੍ਹਾ ਬਠਿੰਡਾ, ਹਾਈਟ 5'4 ਹੈ, ਪੜ੍ਹਾਈ BCA, PTE 'ਚ 67 score, experience immigration and accountant, Vaishno family ਹੈ ਜੀ। ਰਿਸ਼ਤਾ NRI ਮੁੰਡਾ ਹੋਵੇ, ਮੁੰਡਾ ਕੈਨੇਡਾ, ਆਸਟ੍ਰੇਲੀਆ, ਯੂਕੇ ਦਾ, ਨਿਊਜ਼ੀਲੈਂਡ ਤੋਂ ਰਿਸ਼ਤਾ ਹੋਵੇ, ਵੈਸ਼ਨੂ ਮੁੰਡਾ ਤੇ ਨਸ਼ਾ ਰਹਿਤ ਹੋਵੇ। ਇਹ ਰਿਸ਼ਤਾ ਸੀ 7190। ਮੂਹਰੇ ਜੋ ਫਾਈਲ ਨੰਬਰ ਬੋਲਦੇ ਆ ਜੀ, ਉਹ ਫਾਈਲ ਨੰਬਰ ਦੱਸ ਕੇ ਤੁਸੀਂ ਸਾਡੇ ਤੋਂ ਰਿਸ਼ਤਾ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ 7191, ਨਾਮ ਕੌਰ, ਦਸਤਾਰਧਾਰੀ, ਗੁਰਸਿੱਖ, ਅੰਮ੍ਰਿਤਧਾਰੀ ਕੁੜੀ ਦਾ ਰਿਸ਼ਤਾ ਹੈਗਾ। ਕਾਸਟ ਹੈ ਜੱਟ ਸਿੱਖ, ਗੋਤ ਹੈ ਗਰੇਵਾਲ, ਜ਼ਿਲ੍ਹਾ ਲੁਧਿਆਣਾ, ਉਮਰ ਹੈ 5 ਤਰੀਕ ਦੂਸਰਾ ਮਹੀਨਾ 2003, ਪੜ੍ਹਾਈ MBBS 4 ਸਾਲ ਦੀ, ਪਿਤਾ ਆਰਮੀ 'ਚ ਨੇ, ਭੈਣ ਅਨਮੈਰਿਡ ਹੈ। ਕੁੜੀ ਦਾ ਕੱਦ 5 ਫੁੱਟ 8 ਇੰਚ ਹੈ, ਕੁੜੀ ਸੋਹਣੀ ਸੁਨੱਖੀ ਹੈ। ਰਿਸ਼ਤਾ ਮੁੰਡਾ ਗੁਰਸਿੱਖ ਅੰਮ੍ਰਿਤਧਾਰੀ ਹੋਵੇ, ਅਫਸਰ ਬਿਜ਼ਨਸਮੈਨ ਹੋਵੇ, ਜ਼ਮੀਨ ਮੁੰਡੇ ਨੂੰ ਵਧੀਆ ਆਉਂਦੀ ਹੋਵੇ ਜੀ। ਅਗਲਾ ਰਿਸ਼ਤਾ ਆਇਆ 7192, ਜ਼ਿਲ੍ਹਾ ਬਠਿੰਡਾ ਗਾ, ਕੁੜੀ ਦਾ ਰਿਸ਼ਤਾ ਗਾ। ਉਮਰ ਹੈ 2000 ਦਾ ਬਰਥ ਤੇ ਕੱਦ 5 ਫੁੱਟ 6 ਇੰਚ, ਪੜ੍ਹਾਈ ਪਲੱਸ 2, ਮੈਡੀਕਲ 2 ਸਾਲ ਦਾ ਡਿਪਲੋਮਾ ਕੈਨੇਡਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਬਰਾੜ। ਕੁੜੀ ਕੈਨੇਡਾ ਵਰਕ ਪਰਮਿਟ ਤੇ ਹੈ ਜੀ। ਪਰਿਵਾਰ 'ਚ ਭੈਣ ਕੋਈ ਨਹੀਂ, ਇੱਕ ਭਰਾ ਹੈ ਕੁੜੀ ਦਾ। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਹੋਵੇ ਤੇ ਜ਼ਮੀਨ ਜ਼ਰੂਰ ਹੋਵੇ ਨਾਲ। ਅਗਲਾ ਰਿਸ਼ਤਾ ਹੈ ਜੀ 7193, ਜ਼ਿਲ੍ਹਾ ਮੋਗਾ, ਕੁੜੀ ਦਾ ਰਿਸ਼ਤਾ ਹੈਗਾ। ਉਮਰ 5 ਤਰੀਕ ਪਹਿਲਾ ਮਹੀਨਾ 1991, ਕੱਦ 5'8 ਆ, ਪੜ੍ਹਾਈ BBA cookery, caste ਹੈ ਜੱਟ ਸਿੱਖ, ਗੋਤ ਹੈ ਢਿੱਲੋਂ। ਲੜਕੀ ਆਸਟ੍ਰੇਲੀਆ ਰੈਸਟੋਰੈਂਟ ਮੈਨੇਜਰ 'ਚ ਜੌਬ ਕਰਦੀ ਹੈ। ਲੋੜ ਹੈ ਜੀ ਮੁੰਡਾ ਆਸਟ੍ਰੇਲੀਆ ਦਾ ਪੀਆਰ ਹੋਵੇ ਜੀ। ਅਗਲਾ ਰਿਸ਼ਤਾ ਹੈ ਜੀ 7197 ਨੰਬਰ ਹੈ, ਜ਼ਿਲ੍ਹਾ ਬਠਿੰਡਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਚੌਹਾਨ, ਕੁੜੀ ਦੀ ਉਮਰ 1996 ਹੈ, ਕੱਦ 5'5, ਪੜ੍ਹਾਈ BSc and MSc fashion designing। ਰਿਸ਼ਤਾ ਮੁੰਡਾ ਆਸਟ੍ਰੇਲੀਆ ਜਾਂ ਕੈਨੇਡਾ, USA ਗਿਆ ਹੋਵੇ, ਮੁੰਡੇ ਨੂੰ ਜ਼ਮੀਨ ਵਧੀਆ ਆਉਂਦੀ ਹੋਵੇ ਜੀ। ਇਹ ਸੀ ਅੱਜ ਦੇ ਵਧੀਆ ਪਰਿਵਾਰ ਤੋਂ ਲੜਕੀਆਂ ਦੇ ਰਿਸ਼ਤੇ। ਤੁਸੀਂ ਵੀ ਆਪਣੇ ਰਿਸ਼ਤੇ ਦੀ ਫ੍ਰੀ ਵਿੱਚ ਐਡ ਲਗਵਾ ਸਕਦੇ ਹੋ ਘਰ ਬੈਠ ਕੇ ਜੀ।
ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।